ਮੈਂ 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 ਸੀਐਮ ਦੀ ਗੱਲ ਸੁਣ ਲਓ। ਇਹ ਸਭ ਤੋਂ ਵੱਡਾ ਗੁਨਾਹਗਾਰ, ਸਭ ਤੋਂ ਵੱਡਾ ਜੇ ਗੁਨਾਹਗਾਰ ਆ ਕੋਈ ਪੰਜਾਬ ਦਾ, ਤਾਂ ਇਹ ਮਹਾਰਾਜਾ ਸਤੌਜ। ਅੱਜ ਵੀ ਉਹਦੇ ਕੋਲ ਟਾਈਮ ਨਹੀਂ, ਕਿਉਂਕਿ ਸਨਰਾਈਜ਼ ਸਨਸੈਟ 'ਚ ਬੜਾ ਫਰਕ ਆ। ਜੇ ਜੇ ਸਨਰਾਈਜ਼ ਹੁੰਦਾ ਤਾਂ ਸ਼ਾਇਦ ਉਹ welcome ਕਰ ਲੈਂਦੇ, ਪਰ ਜਦੋਂ ਸਨਸੈਟ ਹੋ ਗਿਆ, ਸਨਸੈਟ ਮਤਲਬ ਸਨ ਜਦੋਂ ਸੈੱਟ ਹੋ ਗਿਆ, ਸਨਸੈਟ ਤੋਂ ਬਾਅਦ ਕੀ ਹੋ ਜਾਂਦਾ? ਅੱਠ ਪੀਐਮ। ਕੀ ਹੁੰਦੀ ਹੈ ਅੱਠ ਪੀਐਮ? ਸਨਸੈਟ ਤੋਂ ਬਾਅਦ ਇਸ ਵੇਲੇ ਅੱਠ ਅੱਠ ਪੀਐਮ ਦੀ ਲੋੜ ਆ। ਹੋਰ ਸੁਣ ਲਓ, ਜੇ ਬਿਫੋਰ ਸਨਸੈਟ ਹੁੰਦਾ ਤਾਂ ਰਿਸੀਵ ਵੀ ਕਰਦੇ, ਸਭ ਕੁਝ ਕਰਦੇ, ਪਰ ਹੁਣ ਇੱਥੇ ਮੈਂ ਦੇਖਿਆ ਕੱਲੇ ਮੰਤਰੀ ਲੱਤਾਂ ਜੀਆਂ ਮਾਰਦੇ ਫਿਰਦੇ ਆ, ਕਿਉਂਕਿ ਆਫਟਰ ਅੱਠ ਪੀਐਮ ਹੋ ਚੱਲੇ ਆ। ਇਸ ਵੇਲੇ ਉਹਨਾਂ ਨੂੰ ਉਹ ਅੱਠ ਪੀਐਮ ਆ ਜਿਹੜੀ ਜ਼ਰੂਰੀ ਆ। ਇਹ ਮੁੱਖ ਮੰਤਰੀ, ਜੇ ਕਰਤੂਤ ਹੁੰਦੀ ਹੈ ਮੁੱਖ ਮੰਤਰੀ ਦੀ, ਇਹ ਬੰਦਾ ਸਹੁੰ ਰੱਖ ਕੇ ਆਪਣੇ ਸਿਰ ਤੇ, ਆਪਣੀ ਮਾਂ ਦੇ ਸਿਰ ਤੇ ਹੱਥ ਧਰ ਕੇ ਕਿਹਾ ਸੀ ਮੈਂ ਸ਼ਰਾਬ ਨਹੀਂ ਪੀਊਂਗਾ। ਇਹਨੇ ਏਜੰਟ ਕਿਹਾ ਸੀ ਮੈਂ ਖਤਮ ਕਰ ਦੂੰਗਾ ਪੰਜਾਬ 'ਚ। ਅੱਜ ਹੋ ਕੀ ਰਿਹਾ ਏ? ਅੱਜ ਹੋ ਕੀ ਰਿਹਾ ਪੰਜਾਬ 'ਚ?